ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ, ਫਿਰੌਤੀ ਨਾ ਮਿਲਣ ਤੇ ਮੌਤ ਦੇ ਘਾਟ ਉਤਾਰਿਆ ਗਿਆ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਹਾਲੇ ਤੱਕ ਵੀ ਪ੍ਰਸ਼ਾਸਨ ਦਾ ਇਹਨਾਂ ਗੁੰਡਿਆਂ ਨੂੰ, ਇਹਨਾਂ ਗੈਂਗਸਟਰਾਂ ਨੂੰ ਕੋਈ ਡਰ ਨਹੀਂ ਰਿਹਾ। ਦਿਨ ਦਿਹਾੜੇ ਜੰਡਿਆਲਾ ਗੁਰੂ ਦੇ ਨੇੜਲੇ ਪਿੰਡ ਧੂਲਕਾ ਵਿਖੇ ਦੁਕਾਨਦਾਰ ਨੂੰ ਸ਼ਰੇਆਮ ਦਿਨ ਦਿਹਾੜੇ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਖਬਰ ਜੋ ਸਾਹਮਣੇ ਹੋਈ, ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਦੱਸਿਆ ਜਾਂਦਾ ਹੈ ਕਿ ਫਿਰੌਤੀ ਮੰਗੀ ਗਈ ਸੀਗੀ ਤੇ ਫਿਰੌਤੀ ਨਾ ਦੇਣ ਦੇ ਮਾਮਲੇ ਦੇ ਵਿੱਚ ਉਸ ਤੋਂ ਬਾਅਦ ਇਹ ਵੱਡੀ ਕਾਰਵਾਈ ਜਿਹੜੀ ਏ ਸਾਹਮਣੇ ਆਉਂਦੀ ਏ। ਗੈਂਗਸਟਰ ਵੱਲੋਂ ਉਸੇ ਦੁਕਾਨਦਾਰ ਨੂੰ, ਜਿਸ ਦਾ ਨਾਮ ਮਨਜੀਤ ਸਿੰਘ ਦੱਸਿਆ ਜਾਂਦਾ ਹੈ, ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੁੰਦੀ ਹੈ, ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਕੁਝ ਸਮਾਂ ਪਹਿਲਾਂ ਫਿਰੌਤੀ ਆਈ ਸੀਗੀ, ਪੈਸੇ ਮੰਗੇ ਗਏ ਸੀਗੇ ਤੇ ਜਦੋਂ ਪੈਸੇ ਨਹੀਂ ਦਿੱਤੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਗੁੰਡਿਆਂ ਵੱਲੋਂ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜਦੋਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਤਾਂ ਉਹਨਾਂ ਦੇ ਵੱਲੋਂ ਕੋਈ ਬਹੁਤੀ ਕਾਰਵਾਈ ਨਹੀਂ ਕੀਤੀ ਗਈ। ਇਹ ਪਰਿਵਾਰਕ ਮੈਂਬਰਾਂ ਦੇ ਮੌਜੂਦਾ ਬਿਆਨ ਨੇ।
ਮਾਮਲਾ ਜੀ 26 ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, 5 ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ 50 ਲੱਖ ਦੀ ਫਿਰੌਤੀ ਮੰਗੀ ਜਿੱਦਾਂ, ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਐਸਐਸਬੀ ਪੁਲਿਸ ਸਾਰੀ ਆਈ ਸੀ ਇੱਥੇ, ਸਾਰਾ ਮੌਕੇ 'ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਫੋਨ 'ਤੇ ਉਹ ਇੱਕੋ ਫੋਨ ਆਇਆ ਪਹਿਲਾਂ, ਤੋਂ ਉਸ ਤੋਂ ਬਾਅਦ 2-3 ਵਾਰ ਫੇਰ ਫੋਨ ਆਇਆ ਤੇ ਮੈਂ ਫੋਨ ਕੀਤਾ ਥਾਣੇ ਐਸਓ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੁੱਕੋ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ 'ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਡੇ ਆ ਜੀ, ਉੱਥੇ ਆ ਇਲੈਕਸ਼ਨ ਚੱਲਣ ਦੀ, ਉੱਧਰ ਵੀ ਸਾਰਾ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਜੀ। ਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ 2 ਵਜੇ ਦੀ ਗੱਲ, ਅਸੀਂ ਘਰ ਸੀ, ਫਾਦਰ ਸਾਹਿਬ ਸਾਡੇ ਦੁਕਾਨ 'ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਵਿਚਾਰ ਇਹੋ ਜਿਹੀ ਗੱਲ। ਉਹ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਡੈਥ ਹੋ ਗਈ ਉਹ ਮੌਕੇ 'ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਤੇ ਮੌਕੇ 'ਤੇ ਹੀ। ਇਹ ਨਹੀਂ ਹੁਣ ਉਸ ਟਾਈਮ ਕੋਈ ਹੈ ਨਹੀਂ ਸੀ, 2 ਮਿੰਟ ਲੱਗੇ, 1 ਮਿੰਟ ਲੱਗਾ ਇਹ ਤਾਂ ਹਾਂਜੀ, ਉਹ ਮੌਕੇ ਚੱਲ ਕੇ ਤੇ ਉਹਨੇ ਦੇਖਿਆ ਮਤਲਬ ਕਿਸੇ ਨੇ ਉੱਥੇ ਮੰਨ ਲਓ ਉੱਥੇ ਹੋਈ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ। ਠੀਕ ਹੈ ਜੀ।
ਇੱਕ ਇਹ ਜਿਹੜੀ ਪਹਿਲਾਂ ਫਾਇਰਿੰਗ ਹੋਈ ਕਿੰਨੀ ਤਰੀਕ ਨੂੰ ਹੋਈ?
ਉਹ 26 ਦੀ ਰਾਤ ਨੂੰ ਹੋਈ, 26 ਅਕਤੂਬਰ 10ਵੇਂ ਮਹੀਨੇ ਮੰਨ ਲਓ ਪਿਛਲੇ ਮਹੀਨੇ।
ਉਹ ਘਰ ਹੋਈ ਸੀ ਕਿ ਦੁਕਾਨ ਸੀ?
ਉਹ ਇੱਥੇ ਘਰ ਹੋਈ ਸੀ, ਆਹ ਪਿੱਛੇ ਨਿਸ਼ਾਨ ਲੱਗੇ ਸਾਰੇ, ਅਜੇ ਵੀ ਹੈਗਾ ਫੋਟੋ ਹੈ।
ਕਾਹਦਾ ਕੰਮ ਕਰਦੇ ਸੀ?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ, ਕਰਿਆਨੇ ਦੀ ਨਿੱਕੀ ਜੀ, ਕੋਈ ਐਡੀ ਬਹੁਤ ਤਗੜਾ ਕੋਈ ਮਾਹੌਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਜਿਹੀ ਸਾਡੀ ਜਾਇਦਾਦ ਹੈਗੀ ਤੇ ਕੋਈ ਬਾਕੀ ਅਸੀਂ ਇਹੀ ਕਹਿੰਦੇ ਕੋਈ ਗੱਲਬਾਤ ਸਾਡੇ ਨਾਲ ਕਰਦੇ ਗੱਲਬਾਤ, ਇਹ ਤੇ ਬਹੁਤ ਧੱਕਾ ਸਾਡੇ ਇਹ ਨਾ ਹੋਇਆ, ਸਿੱਧੀ ਗੱਲ।
ਕਾਹਦਾ ਕੰਮ ਕਰਦੇ?
ਕੀ ਮੰਗ ਕਰਦੇ? ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ। ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤਾਂ ਨਾਰਮਲ ਗੱਲ ਹੈਗੀ ਆ। ਅੱਜ ਸਾਡੇ, ਕੱਲ੍ਹ ਨੂੰ ਹੋਰ ਕਿਸੇ ਦੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਾਂਗੇ? ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਹੁਣ ਕਿ ਚਾਹੇ ਵਾਪਸ ਚੱਲ ਜਿੱਥੋਂ ਆਏ, ਮਤਲਬ ਅਸੀਂ ਜਿੱਥੋਂ ਬਾਹਰ ਸਾਹਿਬ ਕੋ ਵੇਚ ਵੱਟ ਕੇ ਬਾਹਰ ਬਾਹਰ ਚੱਲ ਜਾਈਏ ਹੁਣ। ਇਹ ਤੁਸੀਂ ਦੱਸ ਦਿਓ ਹੁਣ।
ਡੈੱਡ ਬੋਡੀ ਕਿੱਥੇ ਹੈ?
ਹਾਂਜੀ, ਡੈੱਡ ਬੋਡੀ ਆਵੇ ਸਾਹਮਣੇ ਪਈ ਤੁਹਾਡੇ, ਆਵੇ ਆ, ਮਾਰੋ ਕੈਮਰਾ ਇੱਧਰ।
ਡੈੱਡ ਬੋਡੀ।
ਘਟਨਾ ਜੀ ਤੇ ਗੱਲ ਨਹੀਂ ਕਰਨ ਵਾਲੀ ਜੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, 26 ਦਿਨ ਗੋਲੀ ਚੱਲੀ ਆ, 27 ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਆ ਬਹੁਤ ਜ਼ਿਆਦਾ। ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ, ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਅਜੇ ਸਲਾਹ ਅਸੀਂ ਕਰਨ
ਉਹਨਾਂ ਚ ਇੱਕ ਸੰਸਕਾਰ ਕਰੋਗੇ?
ਕੋਈ ਇੰਨੀਆਂ ਨਾਲ ਹੀ।
ਲੱਗੇ ਆ, ਅਜੇ ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ ਜੀ।
ਅੱਜ ਕੀ ਮਾਮਲਾ ਜਿਹੜਾ ਧੂਲਕਾ ਵਿੱਚ ਵਾਪਰਿਆ?
ਇਹ ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ 65 ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ, ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ 65 ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵੀ ਹੋਈ?
ਇਹਨਾਂ ਦੇ ਬੇਟੇ ਨੂੰ ਇਹ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ। ਹਾਂਜੀ, ਬੇਟੇ ਨੂੰ ਆਈ ਸੀ ਜੀ।
ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ ਕਿ
ਇਹ ਨਹੀਂ, ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ, ਅਜੇ ਮਤਲਬ ਫਸਟ ਸਟੇਜ 'ਤੇ ਹੀ ਹੈ। ਇਸ ਤੋਂ ਬਾਅਦ 'ਚ ਅਸੀਂ ਜੋ ਵੀ ਕਾਰਵਾਈ ਕਰਾਂਗੇ ਤੁਹਾਨੂੰ ਦੱਸ ਦਾਂਗੇ
ਕਿੰਨੇ ਕੁ ਬੰਦੇ ਸੀ ਸਰ, ਕਹਿ ਸਕਦੇ ਕੋਈ ਅਣਪਛਾਤੇ?
ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ
ਜੀ।
ਕਿੰਨੇ ਕੁ ਬੰਦੇ ਸੀ ਆਏ ਜੀ?
ਇਹ ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਦੱਸਿਆ ਜਾ ਰਿਹਾ ਜੀ 15 ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਮਤਲਬ
ਜਿਹੜੀ ਡੈੱਡ ਬੋਡੀ ਇਸ ਟਾਈਮ ਸਰ ਕਿੱਥੇ?
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ
ਦਿੱਤੀ ਗਈ।
ਕਿੰਨੇ ਦੇ ਕਰੀਬ ਫਾਇਰਿੰਗ ਫਾਇਰਿੰਗ ਜਿਹੜੀ ਕਿੰਨੇ ਕੁ ਦੇ ਕਰੀਬ ਹੁੰਦੀ ਹੈ?
ਜੀ। ਅੱਜ ਕਰੀਬ ਦੋ ਸਵਾ ਦੋ ਦਾ ਟਾਈਮ ਜੀ ਦਿਨ ਦਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕੋ ਗੋਲੀ ਲੱਗੀ ਜੀ, ਉਹਨਾਂ ਦੀ ਛਾਤੀ 'ਚ ਗੋਲੀ ਲੱਗੀ ਕੋਈ।
ਹੁਣ ਤੱਕ ਜਿਹੜੇ ਆ ਮੁਲਜ਼ਮ ਜਿਹੜੇ ਪਤ ਪਾਏ ਗਏ ਕਿ ਨਹੀਂ?
ਨਹੀਂ, ਅਜੇ ਤੱਕ ਨਹੀਂ ਕੁਛ, ਅਜੇ ਤੇ ਆਪਾਂ ਫਸਟ ਸਟੇਜ 'ਤੇ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਤੋਂ ਬਾਅਦ।
ਡੈੱਡ ਬੋਡੀ ਮੋਰਚਰੀ।
ਹਾਂ, ਡੈੱਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ।